ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਘਰ ਯਾਨੀ ਕਿ ਗੁਰਦੁਆਰਾ ਸਾਹਿਬ ਨੂੰ ਲੈ ਕੇ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ। ਪੰਜਾਬ ਦੇ ਲੋਕਾਂ ਵੱਲੋਂ, ਖਾਸ ਕਰਕੇ ਪੰਥਕ ਲੋਕਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਉਹ ਵੀਡੀਓ ਜਿਹੜੀ ਅਸੀਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਉਹ ਬੜੇ ਵੱਡੇ ਪੱਧਰ ਤੇ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਈਵਨ ਦੋ ਕੱਲਾ ਕੌਮ ਵੱਲੋਂ ਨਹੀਂ, ਕੱਲਾ ਪੰਥ ਵੱਲੋਂ ਨਹੀਂ, ਹਰ ਧਰਮ ਦੇ ਵਰਗ ਭਾਈਚਾਰੇ ਵੱਲੋਂ ਉਸ ਵੀਡੀਓ ਦਾ ਵਿਰੋਧ ਕੀਤਾ ਜਾ ਰਿਹਾ ਹੈ। ਗੁਰੂ ਘਰ ਹੁੰਦੇ ਨੇ ਮੱਥਾ ਟੇਕਣ ਨੂੰ, ਬਾਣੀ ਸੁਣਨ ਨੂੰ ਜਾਂ ਬਾਣੀ ਪੜ੍ਹਨ ਨੂੰ, ਸੇਵਾ ਕਰਨ ਨੂੰ, ਲੇਕਿਨ ਅਜਿਹਾ ਮਾਮਲਾ ਆਇਆ ਹੈ, ਇਹ ਕਦੇ ਨਾ ਤਾਂ ਕਿਸੇ ਚਰਚ ਵਿੱਚ ਹੋਇਆ, ਨਾ ਕਿਸੇ ਮੰਦਿਰ ਦੇ ਵਿੱਚ ਹੋਇਆ, ਨਾ ਕਿਸੇ ਮਸਜਿਦ ਦੇ ਵਿੱਚ ਹੋਇਆ। ਗੁਰਦੁਆਰਾ ਸਾਹਿਬ ਵਿੱਚ ਕੁਝ ਲੋਕਾਂ ਜਾਂ ਕਹਿ ਸਕਦੇ ਹਾਂ ਵਿਅਕਤੀਆਂ ਵੱਲੋਂ ਜੂਆ ਖੇਡਿਆ ਜਾ ਰਿਹਾ ਹੈ, ਯਾਨੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੂਆ ਖੇਡਿਆ ਜਾ ਰਿਹਾ ਹੈ ਅਤੇ ਉਹਨਾਂ ਸਾਰੇ ਜਿਹੜੇ ਜੂਆ ਖੇਡਣ ਵਾਲੇ ਨੇ, ਉਹ I think Amritdhari ਨੇ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਤੁਸੀਂ ਵੀਡੀਓ ਵੇਖ ਕੇ ਆਪਣੇ ਆਪ ਹੀ ਅੰਦਾਜ਼ਾ ਲਗਾ ਲੈਣਾ ਕਿ ਕਿਸ ਤਰ੍ਹਾਂ ਦੀ ਕਰਤੂਤ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੀ ਗਈ। ਸਿਰਾਂ ਤੇ ਉਹਨਾਂ ਨੇ ਕੇਸਰੀ ਪਰਨੇ ਬੰਨ੍ਹੇ ਹੋਏ ਨੇ, ਲੇਕਿਨ ਦੂਸਰੇ ਪਾਸੇ ਉਹਨਾਂ ਵੱਲੋਂ ਗੁਰੂ ਘਰ ਦੇ ਵਿੱਚ ਬੈਠ ਕੇ ਜੂਆ ਖੇਡਿਆ ਜਾ ਰਿਹਾ ਹੈ। ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਉਣਾ।
ठीक है।
डॉक्टर हमारे का डॉक्टर। अरे, छकड़ी है भाई।
तो
आ जाओ, आ जाओ।
Time, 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 time.
बाबा जी, फोटो नहीं, हमारा टाइम हो गई। गाड़ी है फिर? अच्छा। अच्छा, ये पैसा क्या कर रहे हैं? मैं घालूं बोलो, मैं घालूं बोलो।
बहुत बढ़िया।
प्रधान वधान सब लो।
हाँ।
यार, लो
प्रधान लो ना।
हाँ।
सारे प्रधान जो बड़े बड़े जो बेइज्जती की हमारे, तो पता है।
यार, आप क्या कर रहे हो?
लाओ जी।
व्हाट्सएप कर रहे हो क्या?
लाओ, लाओ।
और यार, व्हाट्सएप।
लाओ भाई, देखो पैसे भगाओ।
पैसे ये 10 मिनट है।
कम
ठीक है भाई, क्या नहीं पैसे नहीं ਤੁਹਾਡੇ ਕੋਲ?
डॉक्टर, हमारे पास कहाँ पैसे?
जुआ खेला जा रहा है यहाँ।
जुआ खेला है?
यस, जुआ खेला, 11, 11:30 बजे जुआ खेला जा रहा है यहाँ पे गुरुद्वारे में। गुरुद्वारे में जुआ खेला जा रहा है और ये प्रधान साहब हैं जो कि
चल, चल, आ जाओ।
जो कि थगड़ी थोड़ी आती बेटे।
हाँ जी।
हाँ, तो हम बोल रहे हैं, क्या हो गया?
समाज में ढंग से रहना नहीं आता है इनको।
अरे बेटे, क्या हो गया?
इक्वालिटी लेके नहीं चलते हैं ये लोग।
आप लोग ऐसे, हमारा क्या करना चाहते हो?
वो पता लग जाएगा।
जुआ खेल रहे हैं।
ਇਹ ਗੁਰਦੁਆਰਾ ਕੋਟਮ ਖਾਸ, ਕੁਝ ਲੋਕ ਕਹਿ ਰਹੇ ਨੇ ਕਿ ਇਹ ਵੀਡੀਓ ਪੰਜਾਬ ਦੇ ਗੁਰਦੁਆਰੇ ਸਾਹਿਬ ਦੀ ਹੈ, ਕੁਝ ਲੋਕ ਕਹਿ ਰਹੇ ਨੇ ਕਿ ਇਹ ਆਊਟ ਆਫ ਪੰਜਾਬ ਦੀ ਹੈ। ਚਾਹੇ ਉਹ ਕਿਸੇ ਪੰਜਾਬ ਦੇ ਗੁਰਦੁਆਰੇ ਸਾਹਿਬ ਦੀ ਹੋਵੇ, ਚਾਹੇ ਕਿਸੇ ਬਾਹਰ ਦੀ ਹੋਵੇ, ਲੇਕਿਨ ਇਸ ਦੀ ਨਿੰਦਿਆ ਕੀਤੀ ਜਾ ਰਹੀ ਹੈ ਅਤੇ ਲੋਕ ਇਸ ਵੀਡੀਓ ਨੂੰ ਟਰੋਲ ਕਰਕੇ ਦੇਖ ਰਹੇ ਨੇ ਅਤੇ ਨਾਲ ਕਹਿ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਕਿ ਜਿਹੜੇ ਜੂਆ ਖੇਡ ਰਹੇ ਨੇ, ਚਾਹੇ ਉਹ ਪ੍ਰਧਾਨ ਨੇ, ਚਾਹੇ ਉਹ ਵਾਈਸ ਪ੍ਰਧਾਨ ਨੇ, ਕਿਉਂਕਿ ਦਿਨ ਦਿਹਾੜੇ ਦਿਨ ਦੇ 11 ਵਜੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਸ ਦੇ ਜਸਟ ਸਾਹਮਣੇ ਪਿੱਠ ਕਰਕੇ ਵੱਡੇ ਪੱਧਰ ਉੱਤੇ ਜੂਆ ਖੇਡਿਆ ਜਾ ਰਿਹਾ ਹੈ। ਇਸ ਭੈਣ ਜੀ ਨੇ ਵਿਰੋਧ ਕੀਤਾ, ਵੀਡੀਓ ਬਣਾਈ, ਇਸ ਵੀਡੀਓ ਨੂੰ ਬੜੇ ਵੱਡੇ ਪੱਧਰ ਤੇ ਟਰੋਲ ਕੀਤਾ ਜਾ ਰਿਹਾ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਇਹ ਚਾਹੇ ਗੁਰਦੁਆਰਾ ਦੇ ਪ੍ਰਧਾਨ ਨੇ, ਚਾਹੇ ਇਹ ਉਸ ਪਿੰਡ ਦੇ ਆਮ ਲੋਕ ਨੇ, ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਇੱਕ ਤਰ੍ਹਾਂ ਧਰਮ ਦੀ ਬੇਅਦਬੀ ਹੈ। ਧੰਨਵਾਦ।